ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੀ ਵੀਰ ਕਲੋਨੀ ਕੋਲ ਸੀਵਰ ਦਾ ਹੋ ਰਿਹਾ ਹੈ ਬੁਰਾ ਹਾਲ ਤੇ ਲੋਕਾਂ ਨੂੰ ਕਰਨਾ ਪੈ ਰਿਹਾ ਹੈ ਪਰੇਸ਼ਾਨੀਆਂ ਦਾ ਸਾਹਮਣਾ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਵੱਡੇ ਵੱਡੇ ਹਸਪਤਾਲ ਹਨ ਅਤੇ ਮੈਡੀਕਲ ਦੀਆਂ ਸ਼ਾਪਸ ਹਨ, ਪਰ ਅਸੀਂ ਮਿਊਨਸੀਪਲ ਕਮੇਟੀ ਦੇ ਵਿੱਚ ਕਈ ਵਾਰ ਦਰਖਾਸਤ ਦੇ ਕੇ ਆਏ ਹਾਂ, ਪਰ ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਇੱਥੇ ਬਹੁਤ ਹੀ ਗੰਦਾ ਪਾਣੀ ਸੀਵਰ ਦਾ ਓਵਰਫਲੋ ਹੋ ਰਿਹਾ ਹੈ। ਘੱਟੋ ਘੱਟ ਪੰਦਰਾਂ ਦਿਨ ਹੋ ਗਏ, ਜਿਸ ਦਾ ਸਾਡਾ ਪ੍ਰਸ਼ਾਸਨ ਸਾਡਾ ਗੱਲ ਬੰਨੀ ਧਿਆਨ ਨਹੀਂ ਦੇ ਰਿਹਾ। ਵੱਡੇ ਵੱਡੇ ਹਸਪੀਟਲਾਂ ਵਿੱਚ ਮਰੀਜ਼ ਦਾਖਲ ਹੁੰਦੇ ਹਨ ਅਤੇ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਾਉਂਦੇ ਹਨ, ਪਰ ਇਹ ਸੀਵਰ ਦਾ ਹ ਬੁਰਾ ਹਾਲ ਦੇਖ ਕੇ ਉਹਨਾਂ ਨੂੰ ਬਿਮਾਰੀਆਂ ਠੀਕ ਹੋਣ ਦੀ ਬਜਾਏ ਹੋਰ ਬਿਮਾਰੀਆਂ ਲੱਗਣ ਦੇ ਸ- ਆਸਾਰ ਬਣ ਜਾਂਦੇ ਹਨ। ਸਾਡੀ ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ ਲੋਕਾਂ ਦੀ ਹੀ ਜ਼ਬਾਨੀ।
ਦਸ ਦਿਨ ਤੋਂ ਉੱਪਰ ਹੋ ਗਏ।
ਦਸ ਦਿਨ ਤੋਂ ਉੱਪਰ।
ਹਾਂਜੀ, ਦੇਖੋ ਤੁਸੀਂ ਆਪ ਹੀ ਦੇਖ ਲਓ, ਬੁਰਾ ਹਾਲ ਹੋਇਆ ਪਿਆ, ਅੰਦਰ ਤੱਕ ਕਈ ਵਾਰ ਗੰਦੇ ਪੈਰ ਜਾਂਦੇ ਆ।
ਅੱਛਾ, ਤੇ ਇੱਕ ਉਹਨਾਂ ਅਧਿਕਾਰੀਆਂ ਨੂੰ ਕੋਈ ਕਿਹਾ ਕਦੇ?
ਸਰ, ਕੰਪਲੇਂਟ ਪਾਈ ਹੈ, ਮੋਬਾਈਲ ਤੇ ਵੀ ਪਾਈ ਆ, ਡੇਲੀ ਫੋਨ ਲਾ ਕੇ ਵੀ ਕਹਿੰਦੇ ਆ, ਕੋਈ ਸੁਣਵਾਈ ਨਹੀਂ।
ਹਾਂ, ਤੇ ਆਂਦੇ ਨਹੀਂ?
ਆਂਦੇ ਹੀ ਨਹੀਂ ਕੋਈ।
ਸਰ, ਆਉਂਦੇ ਆ।
ਆ ਦੇਖ ਲਓ ਕਿੰਨੇ ਦਿਨ ਹੋ ਗਏ, ਭੈਣ ਸਮੈਲ ਮਾਰੀ ਜਾਂਦੀ ਹੈ, ਪੇਸ਼ੈਂਟ ਆਂਦੇ ਆ, ਬੁਰਾ ਹਾਲ ਹੈ।
ਹੂੰ ਹੂੰ
ਕੱਲ ਲੇਡੀਜ਼ ਗਿਰ ਗਏ ਇੱਥੇ ਤੇ ਉਹਨਾਂ ਦੇ ਸੱਟ ਵੱਜੀ ਗੋਡੇ ਤੇ, ਆ ਖੱਡੇ ਹੋਏ ਪਏ ਹੈ, ਸਮੈਲ ਕਰਕੇ ਨਾ ਪੇਸ਼ੈਂਟ ਆ ਰਹੇ, ਬਹੁਤ ਬੁਰਾ ਹਾਲ ਹੋਇਆ ਪਿਆ ਜੀ।
ਭਾਈ ਸਾਹਿਬ, ਬਿਮਾਰੀਆਂ ਦਾ ਵੀ ਘਰ।
ਬਿਮਾਰੀਆਂ ਦਾ ਘਰ ਹੈ ਜੀ। ਪੇਸ਼ੈਂਟ ਅਗਲੇ ਕਹਿੰਦੇ ਅਸੀਂ ਇੱਕ ਬਿ- ਬਿਮਾਰੀ ਦਾ ਦਵਾਈ ਲੈਣ ਆਏ ਆ ਤੇ
ਨਹੀਂ, ਜਿਸ ਤਰ੍ਹਾਂ ਦੇਖ ਰਹੇ ਆਪਾਂ, ਇਹ ਤਾਂ ਸਾਰੀਆਂ ਦਵਾਈਆਂ ਦੀਆਂ ਦੁਕਾਨਾਂ ਨੇ, ਲੋਕ ਤਾਂ ਇੱਥੇ ਠੀਕ ਹੋਣ ਆਉਂਦੇ ਆ।
ਹਾਂ, ਬਸ ਉਹ ਸਾਨੂੰ ਇਹ ਕਹੀ ਜਾਂਦੇ, ਕਹਿੰਦੇ ਅਸੀਂ ਇੱਕ ਬਿਮਾਰੀ ਦੀ ਤੇ ਉਹ ਕਰਦੇ ਆ ਤੇ ਦੂਜੀ ਬਿਮਾਰੀ ਤਿਆਰ ਪਈ ਹੈ ਬਾਹਰ, ਮੱਛਰ ਵੱਢਦੇ ਆ, ਉਹ ਕਰਦੇ ਆ, ਉਹਦੇ ਕਰਕੇ ਸਾਰੀ ਆ ਦਿੱਕਤ ਪਰੇਸ਼ਾਨੀ ਹੋਈ ਜਾਂਦੀ ਹੈ ਜੀ।
ਹੂੰ ਹੂੰ
ਇਹ ਅੱਜ ਦਾ ਨਹੀਂ, ਘੱਟੋ ਘੱਟ ਦਸ ਦਿਨ ਹੋ ਗਏ ਜੀ।
ਹੂੰ
ਅਸੀਂ ਕਹਿ ਕਹਿ ਕੇ ਥੱਕ ਗਏ, ਨਾ ਕਿਸੇ ਨੇ ਸਾਡੀ ਸੁਣਵਾਈ ਕੀਤੀ, ਨਾ ਪੈਰਵਾਈ ਕੀਤੀ। ਆ ਤੁਹਾਡੇ ਸਾਹਮਣੇ ਦੇਖ ਲਓ, ਸਮੈਲ ਕਰਕੇ ਅਸੀਂ ਅਗਰਬੱਤੀਆਂ ਲਾ ਲਾ ਕੇ, ਤੁਸੀਂ ਅਗਰਬੱਤੀਆਂ ਦੇਖੋ ਸਾਡੇ ਸਾਰੇ ਦੁਕਾਨਾਂ 'ਚ ਅਗਰਬੱਤੀ ਤੇ ਪਰਫਿਊਮ ਛਿੜਕ ਛਿੜਕ ਕੇ ਅਸੀਂ ਆਪਦਾ ਟਾਈਮ ਟਪਾਈ ਜਾਂਦੇ ਹਾਂ ਜੀ।
ਜੇ ਨਾਲ ਹੀ ਨਾਲ ਹੀ ਨਗਰ ਨਿਗਮ ਦਾ ਥੋੜੀ ਦੂਰੀ ਤੇ ਦਫ਼ਤਰ ਹੈ।
ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਜੀ। ਆ ਅਸੀਂ ਜਨਾਬ ਕਿੰਨੇ ਵਾਰ ਕੰਪਲੇਨ ਕਰਤੀ ਜੀ, ਮਹਿਤਾ ਸਾਹਿਬ ਨੂੰ ਜਿਹੜੇ ਹੈਗੇ ਉਹਨਾਂ ਨੂੰ ਵੀ ਕਰਤੀ, ਹੋਰ ਵੱਡੇ ਅਧਿਕਾਰੀਆਂ ਨੂੰ ਵੀ ਕਿਹਾ ਜੀ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਹੂੰ
ਆ ਹਸਪਤਾਲ ਕਰਕੇ ਆ ਦੇਖ ਲਓ, ਪੇਸ਼ੈਂਟ ਨਹੀਂ ਆ ਰਹੇ ਸਾਡੇ ਕੋਲੇ, ਸਾਡਾ ਸਾਰਿਆਂ ਦਾ ਕੰਮ ਮੰਦਾ ਹੋਇਆ ਪਿਆ, ਡਿੱਗੀ ਜਾਂਦੇ ਆ ਲੋਕ।
ਹੂੰ
ਆ ਖੱਡੇ ਦੇਖ ਲਓ ਤੁਹਾਡੇ ਸਾਹਮਣੇ, ਤੁਸੀਂ ਕੈਮਰਾਮੈਨ ਨੂੰ ਕਹੋ ਆਹ ਦਿਖਾਊਗਾ ਜੀ ਖੱਡੇ।
ਹੂੰ ਹੂੰ
ਇੱਥੇ ਕੱਲ੍ਹ ਸਾਡੇ ਪੇਸ਼ੈਂਟ ਆਏ ਆ ਵਿਚਾਰੇ, ਲੇਡੀਜ਼ ਗਿਰ ਗਏ, ਉਹਨਾਂ ਦੇ ਗੋਡੇ ਤੇ ਸੱਟ ਵੱਜੀ ਹੈ ਜੀ।
ਹੂੰ ਕੋਈ ਪ੍ਰਸ਼ਾਸਨ ਤਾਂ ਕਹਿ ਰਿਹਾ ਸੀ ਕਿਤੇ ਨਹੀਂ ਸੀਵਰ ਫਲੋ ਓਵਰਫਲੋ ਹੋਣ ਦੇਣਾ।
ਆ ਆ ਤੁਹਾਡੇ ਸਾਹਮਣੇ ਹੈ ਜੀ, ਆ ਸਾਰੇ ਗਵਾਹ ਹੈਗੇ ਆ ਜੀ ਦੁਕਾਨਦਾਰ, ਤੁਸੀਂ ਗ- ਸਾਰਿਆਂ ਤੋਂ ਪਤਾ ਕਰੋ। ਆ ਤੁਹਾਡੇ ਸਾਹਮਣੇ ਕੈਮਰਾ ਦਿਖਾਓ ਤੁਸੀਂ, ਕੈਮਰਾ ਬੈਕ ਕਰਕੇ ਆ ਸਾਰਾ ਉਹ ਧੁਰ ਹੀ ਹੈ ਜੀ।
ਹੂੰ ਹੂੰ ਹੂੰ
ਇਹ ਉਹ ਉੱਥੋਂ ਲੈ ਕੇ ਮੰਦਰ ਤੋਂ ਲੈ ਕੇ ਤੇ ਆ ਸਾਰੇ ਹਸਪੀਟਲ ਆ, ਆ ਦੁਕਾਨਦਾਰ ਹੈ ਸਾਡੇ, ਆ ਭਾਈ ਸਾਹਿਬ ਖੜੇ ਆ, ਖੜੇ ਆ, ਸਾਰੇ ਪਰੇਸ਼ਾਨ ਹੈ, ਡਿੱਗਦੇ ਆ।
ਹੂੰ
ਦੇ ਲੋਕ ਬਾਈਕ ਖੜਨ ਨੂੰ ਜਗ੍ਹਾ ਨਹੀਂ, ਕੁਛ ਖੜਨ ਨੂੰ ਜਗ੍ਹਾ ਨਹੀਂ ਹੈਗੀ ਜੀ।
ਅੱਛਾ, ਕਿੰਨੇ ਚਿਰ ਤੋਂ ਸਮੱਸਿਆ ਹੈ?
ਇਹ ਘੱਟੋ ਘੱਟ ਹੋ ਗਏ ਜੀ ਅੱਜ ਬਾਰਾਂ ਚੌਦਾਂ ਦਿਨ ਹੋ ਗਏ ਜੀ ਇਹਨੂੰ, ਤੇ ਕੋਈ ਸੁਣਵਾਈ ਨਹੀਂ, ਕੋਈ ਪੈਰਵਾਈ ਨਹੀਂ ਜੀ।
ਅੱਛਾ, ਨਹੀਂ ਤੁਸੀਂ ਕਹਿ ਰਹੇ ਹੋ ਕੰਪਲੇਂਟਾਂ ਲਗਾਤਾਰ ਦਿੱਤੀਆਂ ਤੇ ਉਸ ਤੋਂ ਬਾਵਜੂਦ ਵੀ ਕੋਈ ਨਹੀਂ ਹੈ?
ਹਾਂਜੀ ਹਾਂਜੀ। ਹੋ ਉਸ ਤੋਂ ਬਾਅਦ ਸਾਡੇ ਕੋਲੇ ਕੋਈ ਨਹੀਂ ਆਇਆ ਜੀ, ਨਾ ਹਸਪਤਾਲ ਦੇ ਵਿੱਚ ਕੋਈ ਆਇਆ, ਨਾ ਦੁਕਾਨ ਤੇ ਕਿਸੇ ਦੇ ਕੋਈ ਆਇਆ ਵੀ ਸਾਡੀ ਪਰ- ਉਹ ਸਮੱਸਿਆ ਸੁਣਨ ਵਾਸਤੇ ਬਈ ਤੁਹਾਨੂੰ ਕੀ ਤਕਲੀਫ ਹੈ।
ਹੂੰ
ਅਸੀਂ ਦੱਸਿਆ ਬਕਾਇਦਾ, ਰਿਟਰਨ 'ਚ ਵੀ ਦੇ ਕੇ ਆਏ ਹਾਂ ਜੀ ਉਹਨਾਂ ਨੂੰ, ਤਾਂ ਵੀ ਸਾਡੀ ਕੋਈ ਉਹ ਨਹੀਂ ਹੋਈ।
ਹੂੰ ਅੱਛਾ, ਕਿ- ਕਿੰਨੇ ਕੁ ਦੁਕਾਨਾਂ ਨੇ, ਦੁਕਾਨਦਾਰ ਕਿੰਨੇ ਕੁ ਨੇ ਜੀ?
ਇਹ ਦੇਖ ਲਓ ਜੀ, ਚਾਰ ਤਾਂ ਹਸਪੀਟਲ ਹੀ ਹੈ ਵੱਡੇ, ਡਾਕਟਰ ਐਸ ਕੇ ਗੁਪਤਾ ਹੋ ਗਏ, ਆਹ ਹੋ ਗਏ, ਆਹ ਸਾਹਮਣੇ ਭਾਈ ਸਾਹਿਬ ਦੀ ਦੁਕਾਨ ਹੈ ਮੈਡੀਕਲ ਦੀ, ਆਹ ਮੈਡੀਕਲਾਂ ਦੀ ਦੁਕਾਨਾਂ ਹੈਗੀਆਂ।
ਹੂੰ ਹੂੰ
ਚਾਰ ਤਾਂ ਹਸਪਤਾਲ ਹੈ ਜੀ, ਘੱਟੋ ਘੱਟ ਦਸ ਦੁਕਾਨਾਂ ਹੈ ਜੀ। ਹੁਣ ਤੁਸੀਂ ਆਪ ਦੇਖ ਲਓ ਸਾਰੇ ਜਣੇ ਕਿੰਨੇ ਪਰੇਸ਼ਾਨ ਹੈ।
ਅੱਛਾ, ਕਾਰੋਬਾਰ ਵੀ ਪ੍ਰਭਾਵਿਤ ਹੁੰਦਾ ਹੈ।
ਉਹ ਹੁੰਦਾ ਜੀ ਬਿਲਕੁਲ, ਕੋਈ ਆ ਹੀ ਨਹੀਂ ਰਿਹਾ ਸਮੈਲ ਕਰਕੇ। ਪੇਸ਼ੈਂਟ ਦੇ ਅੱਗੇ ਘੱਟੋ ਘੱਟ ਪੱਚੀ ਚਾਲੀ ਪੇਸ਼ੈਂਟ ਹੁੰਦੇ ਸੀ, ਹੁਣ ਮਸਾਂ ਪੰਜ ਚਾਰ ਹੀ ਆਉਂਦੇ ਆ ਜੀ।
ਹੂੰ ਅੱਛਾ, ਹੂੰ ਹੂੰ
ਕਿਉਂ? ਸਮੈਲ ਕਰਕੇ ਕੋਈ ਆਉਂਦਾ ਨਹੀਂ, ਪੜ੍ਹਿਆ ਲਿਖਿਆ ਬੰਦਾ ਅਗਲਾ ਕਹਿੰਦਾ ਗੰਦ ਤਾਂ ਇੰਨਾ ਹੈਗਾ, ਅਗਲਾ ਹੋਰ ਪਾਸੇ ਚਲਾ ਜਾਂਦਾ ਜੀ।
ਹੋਰ ਬਿਮਾਰੀ ਲੈ ਕੇ ਜਾਵਾਂਗੇ ਇੱਥੇ, ਹੈ ਨਾ?
ਲੈ ਕੇ ਜਾਵਾਂਗੇ ਜੀ, ਗੱਲ ਇਹ।
ਸੋ ਬਿਲਕੁਲ ਹੈ।
ਅੰਦਰ ਦੁਕਾਨ ਦੇ ਅੰਦਰ ਜਾਂਦਾ, ਸਾਰੀ ਦੁਕਾਨ ਦੀ ਸਫਾਈ ਵਾਰੀ ਵਾਰੀ ਕਰਨੀ ਪੈਂਦੀ ਹੈ ਸਾਨੂੰ, ਬਹੁਤ ਕਰਕੇ ਜ਼ਿਆਦਾ ਨੁਕਸਾਨ ਹੋ ਰਿਹਾ ਜੀ।
ਹੂੰ ਅੱਛਾ
ਇਹ ਤੇ ਮੱਛਰ ਕਿੰਨਾ ਫੈਲ ਰਿਹਾ ਤੁਸੀਂ ਇਹ ਦੇਖੋ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਇੱਥੇ?
ਇਹਨੂੰ ਘੱਟੋ ਘੱਟ ਬਾਰਾਂ ਤੋਂ ਤੇਰਾਂ ਦਿਨ ਹੋ ਚੁੱਕੇ ਆ ਜੀ। ਵਾਰੀ ਵਾਰੀ ਐਪ ਤੇ ਵੀ ਅਸੀਂ ਕੰਪਲੇਂਟਾਂ ਪਾ ਚੁੱਕੇ ਹਾਂ, ਉੱਥੇ ਨਗਰ ਨਿਗਮ 'ਚ ਜਾ ਕੇ ਕਹਿ ਚੁੱਕੇ ਹਾਂ, ਲੇਕਿਨ ਕੋਈ ਸੁਣਵਾਈ ਨਹੀਂ ਇੱਥੇ।
ਹੂੰ ਹੂੰ
ਆਂਦੇ ਇੱਕ ਅੱਧਾ ਵਾਰ ਆਇਆ, ਗੇੜਾ ਮਾਰ ਕੇ ਚਲਾ ਗਿਆ, ਕੋਈ ਉਹ ਕੰਮ ਕੋਈ ਨਹੀਂ ਕਰਕੇ ਗਿਆ ਜੀ।
ਅੱਛਾ, ਕੀ ਮੰਗ ਕੀ ਕਰਨਾ ਚਾਹੋਗੇ ਪ੍ਰਸ਼ਾਸਨ?
ਮੰਗ ਤਾਂ ਬਸ ਇਹ ਹੈ ਸਰ, ਇੱਥੋਂ ਸਾਨੂੰ ਇਹ ਸਫਾਈ ਕਰਵਾ ਦਿਓ, ਠੀਕ ਕਰਵਾ ਦਿਓ, ਹੋਰ ਰਸਤਾ ਇੱਥੇ ਹੋਰ ਕੀ ਕਰਨਾ ਸਰ।
ਅੱਛਾ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਗੰਦਾ ਪਾਣੀ ਖੜਾ, ਇਹ 'ਚ ਮੱਛਰ ਵਗੈਰਾ ਵੀ ਹੋਣਗੇ, ਨਾ?
ਬਹੁਤ ਜ਼ਿਆਦਾ ਮੱਛਰ ਹੈ ਸਰ, ਇਹਦੇ ਨਾਲ ਤਾਂ ਜ਼ਿਆਦਾ ਬਿਮਾਰੀਆਂ ਫੈਲਣਗੀਆਂ।
ਹੂੰ ਹੂੰ ਹੂੰ
ਠੀਕ ਹੋਣ ਇਹ ਤਾਂ ਪੇਸ਼ੈਂਟ ਜ਼ਿਆਦਾ ਹੋਰ ਬਿਮਾਰ ਹੋ ਰਹੇ ਇਹਦੇ ਨਾਲ ਤਾਂ।
ਕਿਉਂਕਿ ਇਸ ਨੂੰ ਦੇਖ ਕੇ ਫਿਰ ਕੋਈ ਆਂਦਾ ਵੀ ਨਹੀਂ ਹੋਣਾ, ਨਿਕਲਣ ਨੂੰ ਤਾਂ ਰਸਤਾ ਹੈ ਨਹੀਂ।
ਕੋਈ ਵੀ ਨਹੀਂ ਆਂਦਾ ਸਰ, ਕੋਈ ਰਸਤਾ ਹੈ ਹੀ ਨਹੀਂ, ਆਂਦਾ ਹੀ ਨਹੀਂ, ਆਊਗਾ ਕਿਵੇਂ ਜੀ? ਅਗਲਾ ਕਹਿੰਦਾ ਗੰਦ ਚ ਥੋੜੀ ਜਾਣਾ ਸੀ।
ਹੂੰ ਹੂੰ
ਇਸ ਕਰਕੇ ਕੋਈ ਵੀ ਨਹੀਂ ਆ ਰਿਹਾ। ਬਸ ਸਾਨੂੰ ਤਾਂ ਇਹ ਹੈ ਵੀ ਸਾਡਾ ਕੰਮ ਆ ਸਾਫ ਸਹੀ ਕਰਵਾ ਦੇਣ, ਹੋਰ ਰਸਤੇ ਕੋਈ ਉਹ ਨਹੀਂ।
ਕਾਰੋਬਾਰ ਤੇ ਕਿੰਨਾ ਕੁ ਅਸਰ ਪਿਆ ਤੁਹਾਡਾ?
ਕਾਰੋਬਾਰ ਹੈ ਹੀ ਨਹੀਂ ਸਰ, ਕੰਮ ਪਹਿਲੇ ਹੀ ਕੰਮ ਠੱਪ ਹੋਇਆ ਪਿਆ ਕਾਰੋਬਾਰ ਦਾ, ਇਹਦੇ ਕਰਕੇ ਹੋਰ ਜ਼ਿਆਦਾ ਹੋ ਰਿਹਾ ਕੰਮ ਠੱਪ।
ਅੱਛਾ, ਹੁਣ ਤੁਹਾਡੀ ਮੰਗ ਫਿਰ ਇਹ ਕਿਸ ਤਰ੍ਹਾਂ ਨੂੰ
ਮੰਗ ਤਾਂ ਸਰ ਇਹ ਸਾਡਾ ਠੀਕ ਕਰਵਾ ਹੋਣਾ ਚਾਹੀਦਾ ਹੈ ਸਰ।
ਮ- ਮੇਅਰ ਸਾਹਿਬ ਨੂੰ ਇਹੀ?
ਮੇਅਰ ਸਾਹਿਬ ਨੂੰ ਸਾਡੀ ਮੰਗ ਹੈ ਜੀ, ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਵੇ ਜੀ।